ਜਲਾਦ ਡਾਕਟਰ ਸ਼ਰੇਆਮ ਭਰੂਣ ਹੱਤਿਆ ਦੇ ਲਈ ਚਾਲੀ ਤੋਂ ਸੱਤਰ ਹਜ਼ਾਰ ਰੁਪਏ ਦੀ ਮੰਗ ਵੀ ਕਰ ਰਹੀ ਹੈ,
ਆਨਲਾਈਨ ਨੀਚੇ ਆ ਗਿਆ, ਖਰਚਾ ਆਪੇ ਹੀ ਡਬਲ ਹੋ ਗਿਆ ਜੇ ਸਾਰਾ ਕੁਝ ਹੋ ਗਿਆ। ਪੰਜਾਹ, ਸੱਠ, ਸੱਤਰ ਡਿਪੈਂਡ ਕਰਦਾ ਨਾ, ਅਲਟਰਾਸਾਊਂਡ ਤੇ ਡਿਪੈਂਡ ਕਰਦੀ ਹੈ ਸਾਰੀ।
ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜੱਲਾਦ ਡਾਕਟਰ ਤਨਵੀ ਅਰੋੜਾ ਨੂੰ ਬਚਾਉਣ ਦੇ ਲਈ ਵੱਡੇ ਵੱਡੇ ਅਧਿਕਾਰੀ ਹੁਣ ਅਲੱਗ-ਅਲੱਗ ਤਰੀਕੇ ਅਪਣਾ ਰਹੇ ਹਨ।
ਅਸੀਂ ਉਹ ਸ਼ੁਰੂ ਕੀਤੀ ਆ ਇਨਕੁਆਇਰੀ ਹੈ।
ਓਕੇ।
ਤਾਂ ਉਹਦੇ ਜਿਹੜਾ ਵੀਡੀਓ 'ਚ ਜਿਹੜੇ ਆਪਣੇ ਬੰਦੇ ਹੈਗੇ ਆ, ਉਹਨਾਂ ਨੇ ਸਾਨੂੰ ਫਿਰ ਦੇ ਦਿਓ ਕੰਟੈਕਟ ਵਗੈਰਾ, ਉਹਨਾਂ ਦੇ ਬਿਆਨ ਲੈ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਆਪਣੇ ਸ਼ਹਿਰ ਪਟਿਆਲਾ ਦੇ ਇੱਕ ਨਾਮੀ ਨਵਲ ਹਸਪਤਾਲ ਦੇ ਵਿੱਚ ਚੱਲ ਰਹੇ ਭਰੂਣ ਹੱਤਿਆਵਾਂ ਦੀ ਖਬਰ ਤਿੰਨ ਵਾਰ ਚਲਾਉਣ ਤੋਂ ਬਾਅਦ ਵੀ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ।
ਸਫਾਈ ਕਰਾਉਂਦੇ ਬਲੀਡਿੰਗ ਹੋਈ, ਬਲੀਡਿੰਗ ਇੰਨੀ ਹੋ ਜਾਂਦੀ ਹੈ, ਆਪਰੇਟ ਕਰਨ ਦੀ ਵੀ ਨੌਬਤ ਆ ਜਾਂਦੀ ਹੈ। ਉਹ ਤਾਂ ਰੇਅਰ ਹੀ ਹੈ, ਇਹ ਨਹੀਂ ਹੈ, ਪਰ ਇਹ ਨਹੀਂ ਹੈ ਕਿ ਨਹੀਂ ਹੁੰਦਾ। ਮੰਨ ਲਓ ਪਲੇਸੈਂਟਾ ਨੀਚੇ ਆ ਗਿਆ, ਆਨਲਾਈਨ ਨੀਚੇ ਆ ਗਿਆ, ਖਰਚਾ ਆਪੇ ਹੀ ਡਬਲ ਹੋ ਗਿਆ ਜੇ ਸਾਰਾ ਕੁਝ ਹੋ ਗਿਆ। ਪੰਜਾਹ, ਸੱਠ, ਸੱਤਰ ਡਿਪੈਂਡ ਕਰਦਾ ਨਾ, ਅਲਟਰਾਸਾਊਂਡ ਤੇ ਡਿਪੈਂਡ ਕਰਦੀ ਹੈ ਸਾਰੀ।
ਜਦਕਿ ਇਹ ਖਬਰ ਸਿਹਤ ਮੰਤਰੀ ਡਾਕਟਰ ਬਲਵੀਰ ਅਤੇ ਪਟਿਆਲਾ ਦੇ ਸੀਐਮਓ ਤੱਕ ਵੀ ਪਹੁੰਚ ਚੁੱਕੀ ਹੈ, ਪਰ ਇਸ ਮਾਮਲੇ ਤੇ ਜ਼ਿਲ੍ਹਾ ਭਲਾਈ ਅਫਸਰ ਡਾਕਟਰ ਬਲਕਾਰ ਸਿੰਘ ਨੇ ਹੁਣ ਚੈਨਲ ਨੂੰ WhatsApp ਕਾਲ ਦੇ ਰਾਹੀਂ ਵੀਡੀਓ ਬਣਾਉਣ ਵਾਲੇ ਅਣਵਿਆਹੇ ਜੋੜੇ ਬਾਰੇ ਪੁੱਛਿਆ, ਅਜਿਹਾ ਕਿਉਂ, ਜਦਕਿ ਕਾਰਵਾਈ ਹੋਣ ਬਾਰੇ ਤਾਂ ਕੋਈ ਗੱਲਬਾਤ ਹੀ ਨਹੀਂ ਹੁੰਦੀ। ਤੁਸੀਂ ਆਪਣੇ ਆਪ ਸੁਣੋ ਫੋਨ ਤੇ ਕੀ ਗੱਲਬਾਤ ਉਹ ਕਰਦੇ ਨੇ।
ਹੈਲੋ।
ਹਾਂਜੀ ਸਰ।
ਹਾਂਜੀ ਹਾਂਜੀ, ਮੈਂ ਜ਼ਿਲ੍ਹਾ ਪਰਿਵਾਰ ਭਲਾਈ ਆਫੀਸਰ ਬੋਲ ਰਿਹਾ ਸਿਵਲ ਸਰਜਨ ਦਫ਼ਤਰ ਤੋਂ।
ਕੀ ਨਾਮ ਹੈ ਸਰ ਆਪਣਾ ਜੀ?
ਸਿਵਲ ਸਰਜਨ ਦਫ਼ਤਰ, doctor Balkar.
Okay okay sir.
ਹਾਂ, ਤੁਸੀਂ ਕੌਣ ਬੋਲ ਰਹੇ ਹੋ?
ਮੈਂ ਸਰ Aone Punjabi Tv ਤੋਂ ਬੋਲ ਰਿਹਾ ਜੀ।
ਕੀ ਨਾਮ ਹੈ ਜੀ?
ਹਰਪ੍ਰੀਤ।
ਅੱਛਾ ਅੱਛਾ, ਮੈਂ ਨਾ ਇਹ ਪੁੱਛਣਾ ਸੀਗਾ ਤੁਹਾਨੂੰ, ਇੱਕੋ ਜਿਹੜੀ ਤੁਸੀਂ ਵੀਡੀਓ ਸੀਗੀ ਨਵਲ ਹਸਪੀਟਲ ਵਾਲੀ,
ਹਾਂਜੀ,
ਉਹਦੇ ਤੇ ਅਸੀਂ ਉਹ ਸ਼ੁਰੂ ਕੀਤੀ ਆ ਇਨਕੁਆਇਰੀ ਹੈ।
ਓਕੇ।
ਤਾਂ ਉਹਦੇ ਜਿਹੜਾ ਵੀਡੀਓ 'ਚ ਜਿਹੜੇ ਆਪਣੇ ਬੰਦੇ ਹੈਗੇ ਆ, ਉਹਨਾਂ ਨੇ ਸਾਨੂੰ ਫਿਰ ਦੇ ਦਿਓ ਕੰਟੈਕਟ ਵਗੈਰਾ, ਉਹਨਾਂ ਦੇ ਵੀ ਬਿਆਨ ਲੈ ਲਈਏ।
ਸਰ ਐਕਚੁਅਲੀ ਨਾ ਮੈਂ ਦੇਖੋ ਹੈਗਾ ਜੀ ਨਿਊਜ਼ ਐਂਕਰ ਚੈਨਲ ਦਾ, ਮੇਰੇ ਕੋਲ ਤਾਂ ਸਰ ਸਾਡੇ ਚੈਨਲ ਸੋਰਸ ਦੀ ਤਰ੍ਹਾਂ ਹੀ ਖਬਰ ਆਉਂਦੀ ਹੈ।
ਹਾਂ।
ਮੇਰੇ ਕੋਲ ਤਾਂ ਖਬਰ ਜਿਵੇਂ ਆਈ, ਮੈਂ ਤਾਂ ਸਕ੍ਰਿਪਟ ਬਣਾ ਕੇ ਉਹਨੂੰ ਪੜ੍ਹਤਾ।
ਅੱਛਾ।
ਸਰ ਉਹਦੇ ਬਾਰੇ ਤੁਸੀਂ ਸੀ ਓ ਸਾਹਿਬ ਨਾਲ ਗੱਲ ਕਰ ਸਕਦੇ ਹੋ ਚੈਨਲ ਦੇ।
ਅੱਛਾ, ਸੀਓ ਕੌਣ ਨੇ ਆਪਣੇ?
ਹਾਂਜੀ ਸਰ। ਸਰ ਮਿਸਟਰ ਅਸ਼ੋਕ ਸ਼ਰਮਾ।
ਏ ਵਨ ਚੈਨਲ ਹੈ।
ਹਾਂਜੀ।
ਅੱਛਾ, ਇਹ ਮਤਲਬ ਤੁਹਾਡੇ ਕੋਲ ਅੱਗੋਂ ਆਈ ਆ ਵੀ ਵੀਡੀਓ ਤੁਹਾਡੇ ਵੱਲੋਂ ਨਹੀਂ ਬਣਾਈ ਗਈ?
ਨਹੀਂ ਸਰ, ਸਾਡੇ ਕੋਲ ਸਰ ਸੋਰਸਿਸ ਹੁੰਦੇ ਸਰ ਚੈਨਲ ਦੇ।
ਹਾਂ।
ਸਰ ਸਾਡੇ ਕੋਲ ਵੀਡੀਓ ਆ ਜਾਂਦੀ ਹੈ ਵੀ ਇਹ ਇਹ ਖਬਰ ਇੱਥੇ ਐਵੇਂ ਹੋਇਆ, ਐਵੇਂ ਹੋਇਆ।
ਹਾਂ।
ਅਸੀਂ ਉਹ ਖਬਰ ਦੇਖ ਕੇ ਪੂਰਾ ਫੋਲੋ ਕਰਕੇ ਅਸੀਂ ਖਬਰ ਚਲਾਤੀ।
ਅੱਛਾ।
ਅੱਛਾ।
ਹਾਂਜੀ।
ਚਲੋ ਇਹਨਾਂ ਦਾ ਨੰਬਰ ਦੇ ਦਿਓ ਫਿਰ ਸੀ ਓ ਸਾਹਿਬ ਦਾ।
ਮੈਂ ਤੁਹਾਨੂੰ ਸਰ ਇਸੇ ਨੰਬਰ ਸੈਂਡ ਕਰ ਦਿੰਦਾ ਜੀ ਹੁਣੇ।
ਹਾਂ, ਕਰ ਦਿਓ।
ਕਰ ਦਿੰਦਾ।
ਠੀਕ ਹੈ ਜੀ, thank you.
ਠੀਕ। ਅਸੀਂ ਇਹਨਾਂ ਅਧਿਕਾਰੀਆਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਹੈ, ਉਹ ਚੈਨਲ ਦੇ ਸਰੋਤ ਕਰ ਰਹੇ ਹਨ ਅਤੇ ਸਰੋਤਾਂ ਦੇ ਬਾਰੇ ਜਾਣਕਾਰੀ ਕਿਉਂ ਮੰਗੀ ਜਾ ਰਹੀ ਹੈ? ਕਿ ਇਹ ਲੋਕ ਹੁਣ ਚੈਨਲ ਦੇ ਸਰੋਤਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹਨ ਤਾਂ ਜੋ ਉਹ ਡਰ ਕੇ ਪਿੱਛੇ ਹੋ ਜਾਣ ਅਤੇ ਇਹ ਜਲਾਦ ਡਾਕਟਰ ਤਨਵੀ ਅਰੋੜਾ ਵਰਗੇ ਲੋਕ ਆਪਣਾ ਗੰਦਾ ਧੰਦਾ ਇਸੇ ਤਰ੍ਹਾਂ ਹੀ ਬਿਨਾਂ ਕਿਸੇ ਡਰ ਤੋਂ ਸ਼ਰੇਆਮ ਚਲਾਉਂਦੇ ਰਹਿਣ। ਅਸੀਂ ਸਭ ਦੇ ਧਿਆਨ ਵਿੱਚ ਇਹ ਵੀ ਲਿਆਉਣਾ ਚਾਹੁੰਦੇ ਹਾਂ ਕਿ ਇਹ ਤਾਂ ਸਿਰਫ ਇੱਕ ਨਵਲ ਹਸਪਤਾਲ ਹੈ ਸਿਹਤ ਮੰਤਰੀ ਡਾਕਟਰ ਬਲਬੀਰ ਦੇ ਸ਼ਹਿਰ ਪਟਿਆਲਾ ਦਾ, ਜਿਸ ਦਾ ਪਰਦਾਫਾਸ਼ Aone Punjabi ਚੈਨਲ ਵੱਲੋਂ ਕੀਤਾ ਗਿਆ ਹੈ। ਪਤਾ ਨਹੀਂ ਸਿਹਤ ਮੰਤਰੀ ਡਾਕਟਰ ਬਲਬੀਰ ਦੇ ਸ਼ਹਿਰ ਦੇ ਵਿੱਚ ਅਜਿਹੇ ਕਿੰਨੇ ਹਸਪਤਾਲ ਅਤੇ ਕਿੰਨੇ ਤਨਵੀ ਅਰੋੜਾ ਵਰਗੇ ਜਲਾਦ ਡਾਕਟਰ ਆਪਣਾ ਗੋਰਖ ਧੰਦਾ ਚਲਾ ਰਹੇ ਨੇ। ਹੁਣ ਦੋਸਤੋ, ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਸ ਹਸਪਤਾਲ ਅਤੇ ਇਸ ਜਲਾਦ ਡਾਕਟਰ ਤਨਵੀ ਅਰੋੜਾ ਦੇ ਖਿਲਾਫ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ। ਨਹੀਂ ਤਾਂ ਫਿਰ ਭਵਿੱਖ ਦੇ ਵਿੱਚ ਅਜਿਹੇ ਜਲਾਦ ਡਾਕਟਰ ਤੇ ਅਜਿਹੇ ਹਸਪਤਾਲ ਇਸ ਤਰ੍ਹਾਂ ਹੀ ਆਪਣੀ ਮੋਟੀ ਕਮਾਈ ਕਰਨ ਦੇ ਲਈ ਅਜਿਹੇ ਘਿਨਾਉਣੇ ਕੰਮ ਨੂੰ ਅੰਜਾਮ ਵਾਰ-ਵਾਰ ਦਿੰਦੇ ਰਹਿਣਗੇ।
ਤੁਸੀਂ ਘੱਟੋ ਘੱਟ ਫੋਰ ਮੰਥ ਵਨ ਵੀਕ ਹੋ ਹੀ ਚੁੱਕੇ।
ਉਹ ਤਾਂ ਦੇਖੀ ਰਿਹਾ ਨਾ।
ਹਾਂਜੀ।
ਠੀਕ ਹੈ, ਤੁਸੀਂ ਅਲਟਰਾਸਾਊਂਡ ਕਰੋ, ਫਿਰ ਦੇਖੋ
ਅਬੋਰਟ ਵਾਲਾ ਹੋ ਜਾਏਗਾ।
ਅਲਟਰਾਸਾਊਂਡ ਤਾਂ ਰਹੀ ਹੈ।
ਠੀਕ ਹੈ।
ਠੀਕ ਹੈ, ਮੈਂ ਸਾਰਾ ਕੁਛ ਦੇਖ ਲਈ।
ਠੀਕ ਹੈ, ਮੈਨੂੰ ਉਹਦਾ ਪ੍ਰੋਸੀਜਰ ਦੱਸ ਦਿਓ ਸਾਰਾ ਵੀ ਜਿਵੇਂ ਐਡਮਿਟ ਕਿੰਨੇ ਟਾਈਮ ਹੁੰਦਾ, ਕੀ ਉਹਦਾ।
ਠੀਕ ਹੈ। ਫਿਰ ਮੈਂ ਅਲਟਰਾਸਾਊਂਡ ਦੇਖਾਂ ਕੀ ਆ ਰਿਹਾ ਹੈ, ਔਰ
ਠੀਕ ਹੈ।
ਨਹੀਂ, ਮੈਂ ਤਾਂ
ਲੰਗ ਕਿੱਥੇ ਆ ਰਹੀ ਹੈ। ਦੇਖੋ, ਪ੍ਰੋਸੀਜਰ ਹੋ ਸਕਦੀ ਹੈ ਹੋਣ ਨੂੰ ਇੱਕੋ ਦਿਨ ਚ ਹੋ ਜਾਏ।
ਓਕੇ।
ਠੀਕ ਹੈ, ਪਰ ਮੈਂ ਐਵਰੇਜ ਤਿੰਨ ਦਿਨ ਲੈ ਕੇ ਚੱਲੂੰ।
ਤਿੰਨ ਦਿਨ ਐਡਮਿਟ ਰਹਿਣਗੇ।
ਹੂੰ ਦਵਾਈ ਦੇ ਕੇ ਘਰ ਭੇਜ।
ਹਾਂ।
ਠੀਕ ਹੈ।
ਪਰ ਹੁਣ ਦੇਖੋ ਕੀ ਹੈ ਕਿ ਪੇਨ ਕਦੇ ਵੀ ਸ਼ੁਰੂ ਹੋ ਜਾਏ, ਬਲੀਡਿੰਗ ਕਦੇ ਵੀ ਸ਼ੁਰੂ ਹੋ ਜਾਏ, ਆਉਣਾ ਆਪਾਂ ਨੂੰ ਕਦੇ ਵੀ ਪੈ ਸਕਦਾ ਹੈ।
ਓਕੇ।
ਉਹ ਮੈਂ ਗਾਰੰਟੀ ਨਹੀਂ ਦੇ ਸਕਦੀ ਕਿ ਇਸੇ ਟਾਈਮ ਤੇ ਹੋਏਗੀ।
ਇਹਨਾਂ ਨੂੰ ਫਿਰ ਇੱਥੇ ਹੀ ਰੱਖਾਂ, ਇਹ ਵੈਸੇ ਪਿੰਡ ਦੇ ਨੇਗੇ।
ਹਾਂ।
ਬਿਫੋਰ ਆਪਾਂ ਬਿਫੋਰ ਮੈਰਿਜ ਹਨਾ ਇੱਦਾਂ ਕਰਾਉਂਦੇ ਹੈਗੇ, ਅਬੋਰਟ ਕਰਾਉਂਦੇ ਆ, ਆਫਟਰ ਮੈਰਿਜ ਪ੍ਰੈਗਨੈਂਸੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈ?
ਨਾਰਮਲੀ ਨਹੀਂ ਆਉਂਦੀ, ਪਰ ਹੁਣ ਅੱਗੇ ਕੀ ਹੋਏਗਾ, ਗੱਲ ਇਹ ਕਿ ਆਪਾਂ ਉਸ ਚੀਜ਼ ਦੀ ਕੋਈ ਗਾਰੰਟੀ ਤਾਂ ਲੈ ਨਹੀਂ ਸਕਦੇ। ਠੀਕ ਹੈ, ਅੱਗੇ ਤਾਂ ਅਨਪ੍ਰੈਡਿਕਟੇਬਲ ਹੀ ਹੈ।
ਠੀਕ ਹੈ।
ਹੁਣ ਆਪਾਂ ਕਰਾਂਗੇ, ਹੁਣ ਸਫਾਈ ਹੋ ਰਹੀ ਹੈ, ਨਹੀਂ ਹੁੰਦੀ ਨਾਰਮਲੀ ਹੁੰਦੀ, ਡਿਲੀਵਰੀ ਹੁੰਦੀ ਇੱਕ ਤਰ੍ਹਾਂ।
ਕੁਛ ਪੇਨ ਤਾਂ ਨਹੀਂ ਕੁਛ? ਓਕੇ।
ਡਿਲੀਵਰੀ ਹੋਏਗੀ, ਦਰਦਾਂ ਲੱਗਣਗੀਆਂ, ਡਿਲੀਵਰੀ ਹੋਏਗੀ, ਉਹ ਤੋਂ ਬਾਅਦ ਪਲੇਸੈਂਟਾ ਨਿਕਲੇਗੀ, ਫਿਰ ਲੋੜ ਪੈਂਦੀ ਹੈ ਤਾਂ ਉਸ ਤੋਂ ਬਾਅਦ ਸਫਾਈ ਹੁੰਦੀ ਹੈ। ਠੀਕ ਹੈ, ਤਾਂ ਹੁਣ ਉਹ ਸਿੰਪਲ ਕੰਮ ਨਹੀਂ ਹੈ ਕਿ ਤੁਸੀਂ ਆਏ, ਸਫਾਈ ਕਰੀ ਤੇ ਘਰ ਭੇਜਤਾ।
ਓਕੇ।
ਟਾਈਮ ਬਹੁਤ।
ਪ੍ਰੋਪਰ ਬੋਡੀ ਪਾਰਟ ਨਿਕਲ
ਬੇਬੀ ਪੂਰਾ ਨਿਕਲੇਗਾ, ਬੋਡੀ ਪਾਰਟ ਨਹੀਂ, ਪੂਰਾ ਬੱਚਾ ਨਿਕਲੇਗਾ। ਜਿਵੇਂ ਟਾਈਮ ਏਦਾਂ ਦਾ ਆਉਂਦਾ ਹੈ ਕਿ ਆਪਾਂ ਸਿੱਧੀ ਸਫਾਈ ਕਰ ਸਕਦੇ ਹਾਂ ਤਾਂ ਆਪਾਂ ਸਿੱਧੀ ਕਰਾਂਗੇ, ਜੇ ਆਉਂਦਾ ਨਹੀਂ, ਟਾਈਮ ਜ਼ਿਆਦਾ ਹੋ ਗਿਆ ਤਾਂ ਪੂਰਾ ਡਿਲੀਵਰੀ ਵਾਲਾ ਪ੍ਰੋਸੈਸ।
ਕਰੋ ਫਿਰ ਅਲਟਰਾਸਾਊਂਡ ਕਰੋ ਫਿਰ।
ਅਲਟਰਾਸਾਊਂਡ ਦੇ ਵਿੱਚ ਇੰਨਾ ਪਤਾ ਲੱਗਦਾ ਵੀ ਗਰਲ ਹੈ ਕਿ ਬॉय ਹੈ? ਹੋਰ ਉਹ ਤੋਂ ਪਤਾ ਲੱਗ ਜਾਏਗਾ ਅਬੋਰਟ ਤੋਂ ਪਹਿਲਾਂ ਦੱਸ ਦੋ।
ਜਦ ਤੱਕ ਆਪਾਂ ਨੂੰ ਪਤਾ ਨਹੀਂ ਚੱਲ ਰਿਹਾ ਟਾਈਮ ਕੀ ਹੈ, ਮੈਂ ਕਿਵੇਂ ਦੱਸਾਂ ਕੀ ਹੋਏਗਾ, ਕੀ ਨਹੀਂ ਹੋਏਗਾ? ਐ ਤੁਸੀਂ ਅਲਟਰਾਸਾਊਂਡ ਕਰੋ, ਸਾਰੀ ਗੱਲ ਉਸ ਤੋਂ ਬਾਅਦ ਕਰਾਂਗੇ।
ਮੈਨੂੰ ਕੁਛ ਤਾਂ ਪਤਾ ਲੱਗ ਜਾਂਦਾ, ਕਿਉਂਕਿ ਮੈਂ ਅਰੇਂਜਮੈਂਟ ਵੀ ਤਾਂ ਕਰੂੰਗਾ ਤਿੰਨ ਦਿਨ ਦਾ।
ਮੈਨੂੰ ਹੁਣ ਮੈਨੂੰ ਤਿੰਨ ਦਿਨ ਦਾ ਤੁਸੀਂ ਲੈ ਕੇ ਚੱਲੋ।
ਹਾਂ, ਕੀ ਉਹਦਾ ਕੋਈ ਵੀਹ ਹਜ਼ਾਰ, ਪੰਜਾਹ ਹਜ਼ਾਰ, ਥਰਟੀ ਥਾਊਸੈਂਡ, ਕੁਛ ਤਾਂ ਪਤਾ ਲੱਗੂਗਾ।
ਠੀਕ ਹੈ ਨਾ ਜੀ? ਜਿੱਦਾਂ ਹੁਣ ਮੰਨ ਲਓ ਪਲੇਸੈਂਟਾ ਨੀਚੇ ਆ ਜਾਂਦੀ ਹੈ, ਆਨਲਾਈਨ ਨੀਚੇ ਆਉਂਦੀ ਹੈ, ਖਰਚਾ ਆਪੇ ਹੀ ਡਬਲ ਹੋ ਗਿਆ। ਜੇ ਸਾਰਾ ਕੁਝ ਹੋ ਗਿਆ, ਪੰਜਾਹ, ਸੱਠ, ਸੱਤਰ, ਡਿਪੈਂਡ ਕਰਦਾ ਨਾ, ਅਲਟਰਾਸਾਊਂਡ ਤੇ ਡਿਪੈਂਡ ਕਰਦੀ ਹੈ ਸਾਰੀ ਚੀਜ਼। ਬਲਾਈਂਡਲੀ ਮੈਂ ਕਹਿ ਹੀ ਨਹੀਂ ਸਕਦੀ।
ਹੰਡਰਡ ਸੈਵਨਟੀ ਥਾਊਸੈਂਡ।
ਹਾਂ, ਜੇ ਮੰਨ ਲਓ ਟਾਈਮ ਆਇਆ ਸਾਰਾ ਬਾਰਾਂ ਹਫ਼ਤੇ ਦਾ, ਫਿਰ ਤਾਂ ਸਾਰੀ ਵੀ ਪੱਚੀ ਹਜ਼ਾਰ ਦੀ ਗੱਲ ਰਹੇਗੀ। ਜੇ ਟਾਈਮ ਆਇਆ ਅਠਾਰਾਂ ਹਫ਼ਤੇ ਦਾ, ਫਿਰ ਉਹਦੇ ਹਿਸਾਬ ਨਾਲ ਖਰਚਾ ਹੋ ਜਾਂਦਾ। ਠੀਕ ਹੈ, ਅਠਾਰਾਂ ਹਫ਼ਤੇ ਦਾ ਕੰਮ ਹੀ ਪੂਰਾ ਚੇਂਜ ਹੋ ਗਿਆ ਨਾ।
ਅਠਾਰਾਂ ਵੀਹ ਹਫ਼ਤੇ ਦਾ ਸੱਤਰ ਹਜ਼ਾਰ ਤੱਕ ਲੱਗੂਗਾ।
ਫਿਰ ਉਹੀ ਗੱਲ ਕਰਦੇ ਹੋ, ਇਕੱਲੇ ਇਹ ਨਹੀਂ ਦੇਖਣਾ ਕੀ ਹੈ, ਬਹੁਤਾ ਕੁਝ ਦੇਖਣਾ ਹੁੰਦਾ। ਅਲਟਰਾਸਾਊਂਡ ਸੌ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ, ਠੀਕ ਹੈ? ਪਲੇਸੈਂਟਾ ਕਿੱਧਰ ਹੈ, ਬੱਚੇ ਦੀ ਪੋਜੀਸ਼ਨ ਕੀ ਹੈ, ਬੱਚਾ ਨੀਚੇ ਆ ਰਿਹਾ ਹੈ, ਨਾਰਮਲ ਹੋ ਰਹੀ ਹੈ, ਨਹੀਂ ਹੋ ਰਹੀ, ਸਾਰਾ ਕੁਝ। ਮੈਂ ਤਾਂ ਹੀ ਤੁਹਾਨੂੰ ਕੌਨਫੀਡੈਂਟਲੀ ਕਹੂੰਗੀ ਨਾ।